ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ ਅਸੀਂ Ghar di canteen ਵਿੱਚ ਕਰੌਂਦੇ ਤੇ ਹਰੀ ਮਿਰਚ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਅਚਾਰ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦਾ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਅਚਾਰ ਬਣਾਉਣ ਵਾਸਤੇ ਆਪਾਂ 250 ਗ੍ਰਾਮ ਕਰੌਂਦੇ ਲਏ ਨੇ। ਇਹ ਇਸ ਤਰ੍ਹਾਂ ਦੇ ਹੁੰਦੇ ਨੇ, ਮੈਨੂੰ ਅਚਾਨਕ ਹੀ ਇਹ ਬਾਜ਼ਾਰ ਵਿੱਚੋਂ ਮਿਲ ਗਏ ਤੇ ਮੈਂ ਥੋੜੇ ਜਿਹੇ ਲੈ ਕੇ ਆਈ ਆ। ਤੇ ਆਪਾਂ ਇਹਦਾ ਅਚਾਰ ਬਣਾਵਾਂਗੇ। ਇਹ ਬਹੁਤ ਹੀ ਟੇਸਟੀ ਅਚਾਰ ਬਣਦਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ ਹੈ ਤੇ ਹੁਣ ਅਸੀਂ ਇਹਨੂੰ ਦੋ ਹਿੱਸਿਆਂ ਵਿੱਚ ਕੱਟ ਲਵਾਂਗੇ। ਇਹਦੇ ਨਾਲ ਹੀ ਆਪਾਂ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਲਈਆਂ ਨੇ। ਤੁਸੀਂ ਇਹਦੇ ਵਿੱਚ ਲਸਣ ਵੀ ਪਾ ਸਕਦੇ ਹੋ, ਅਦਰਕ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜੋ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਹਿਸਾਬ ਨਾਲ ਇਹਦੇ ਵਿੱਚ ਪਾ ਸਕਦੇ ਹੋ। ਕਰੌਂਦਿਆਂ ਦੇ ਉੱਪਰ ਇਸ ਤਰ੍ਹਾਂ ਡੰਡੀਆਂ ਹੁੰਦੀਆਂ ਨੇ, ਉਹ ਮੈਂ ਤੋੜ ਲਈਆਂ ਨੇ। ਤੇ ਇਸ ਤਰ੍ਹਾਂ ਅਸੀਂ ਇਹਨੂੰ ਥੋੜਾ ਜਿਹਾ ਕੱਟ ਲਵਾਂਗੇ। ਹੁਣ ਅਸੀਂ ਇਹਨੂੰ ਦੋ ਹਿੱਸਿਆਂ ਵਿੱਚ ਕੱਟਾਂਗੇ ਤੇ ਇਹਦੇ ਵਿੱਚ ਇਹ ਵਾਲੇ ਜਿਹੜੇ ਬੀ ਹੁੰਦੇ ਨੇ ਉਹਨੂੰ ਅਸੀਂ ਕੱਢ ਲਵਾਂਗੇ। ਜੇਕਰ ਬੀ ਨਰਮ ਹੋਣ ਤੇ ਤੁਸੀਂ ਨਾ ਵੀ ਕੱਢੋ, ਪਰ ਆਪਾਂ ਫਿਰ ਵੀ ਇਹਨਾਂ ਨੂੰ ਕੱਢ ਰਹੇ ਹਾਂ ਕਿਉਂਕਿ ਕਈ ਵਾਰੀ ਇਦਾਂ ਹੁੰਦਾ ਕਿ ਬੱਚੇ ਅਚਾਰ ਨਹੀਂ ਖਾਂਦੇ ਤੇ ਬੀ ਕੱਢ ਕੇ ਹੀ ਆਪਾਂ ਇਹਦਾ ਅਚਾਰ ਬਣਾ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਕਰੌਂਦੇ ਤੇ ਹਰੀਆਂ ਮਿਰਚਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਕਰੌਂਦੇ ਤੇ ਹਰੀ ਮਿਰਚ ਨੂੰ ਅਸੀਂ ਕੱਟ ਕੇ ਤਿਆਰ ਕਰ ਲਿਆ ਤੇ ਇਹ ਬਰਸਾਤ ਦੇ ਮੌਸਮ ਵਿੱਚ ਥੋੜੇ ਟਾਈਮ ਵਾਸਤੇ ਹੀ ਮਿਲਦਾ ਹੈ ਤੇ ਜੇ ਕਿਤੇ ਤੁਹਾਨੂੰ ਵੀ ਮਿਲ ਜਾਵੇ ਤਾਂ ਤੁਸੀਂ ਇਸ ਅਚਾਰ ਨੂੰ ਜ਼ਰੂਰ ਬਣਾਇਓ। ਤੇ ਸਭ ਤੋਂ ਪਹਿਲਾਂ ਅਸੀਂ ਅਚਾਰ ਵਾਸਤੇ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਮਸਾਲਿਆਂ ਦੇ ਵਿੱਚ ਅਸੀਂ 2 ਚਮਚੇ ਸੌਂਫ ਲਈ ਹੈ, ਅੱਧਾ ਚਮਚਾ ਮੇਥੀ ਦਾਣਾ, 7-8 ਕਾਲੀਆਂ ਮਿਰਚਾਂ, ਅੱਧਾ ਚਮਚਾ ਕਾਲੇ ਵਾਲੀ ਸਰੋਂ। ਜੇ ਤੁਹਾਡੇ ਕੋਲ ਪੀਲੀ ਸਰੋਂ ਹੈ ਤਾਂ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। 1 ਚਮਚਾ ਜੀਰਾ ਤੇ ਅੱਧਾ ਚਮਚਾ ਅਜਵਾਇਣ। ਸਭ ਤੋਂ ਪਹਿਲਾਂ ਆਪਾਂ ਇਹਨਾਂ ਮਸਾਲਿਆਂ ਨੂੰ ਹਲਕਾ ਜਿਹਾ ਭੁੰਨ ਕੇ ਤਿਆਰ ਕਰਾਂਗੇ। ਸਾਰੇ ਮਸਾਲਿਆਂ ਨੂੰ ਅਸੀਂ ਇੱਕ ਪੈਨ ਵਿੱਚ ਪਾ ਦਾਂਗੇ। ਲੋ ਫਲੇਮ ਦੇ ਉੱਤੇ ਅਸੀਂ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਜਦੋਂ ਇਹਦੇ ਵਿੱਚ ਹਲਕੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਏਗੀ, ਫਿਰ ਆਪਾਂ ਮਸਾਲਿਆਂ ਨੂੰ ਬਾਹਰ ਕੱਢਾਂਗੇ। ਮਸਾਲਿਆਂ ਨੂੰ ਅਸੀਂ ਇਸ ਤਰ੍ਹਾਂ 2-4 ਮਿੰਟ ਵਾਸਤੇ ਭੁੰਨ ਲਵਾਂਗੇ। ਮਸਾਲੇ ਆਪਣੇ ਭੁੱਜ ਕੇ ਬਿਲਕੁਲ ਤਿਆਰ ਨੇ। ਹੁਣ ਅਸੀਂ ਗੈਸ ਬੰਦ ਕਰਕੇ ਇਹਨਾਂ ਨੂੰ ਠੰਡਾ ਹੋਣ ਵਾਸਤੇ ਰੱਖਾਂਗੇ ਤੇ ਦਰਦਰਾ ਜਿਹਾ ਹੀ ਕੁੱਟ ਕੇ ਤਿਆਰ ਕਰਾਂਗੇ। ਇੱਕ ਕੜਛੀ ਭਰ ਕੇ ਅਸੀਂ ਸਰੋਂ ਦਾ ਤੇਲ ਲਵਾਂਗੇ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਇਹਦੀ ਕੁੜੱਤਣ ਨੂੰ ਕੱਢ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਥੋੜਾ ਜਿਹਾ ਠੰਡਾ ਕਰ ਲਿਆ ਤੇ ਹੁਣ ਆਪਾਂ ਗੈਸ ਔਨ ਕਰਤਾ। ਇਹ ਅਚਾਰ ਨੂੰ ਅਸੀਂ ਦੋ ਤਰੀਕਿਆਂ ਨਾਲ ਬਣਾ ਸਕਦੇ ਹਾਂ। ਇੱਕ ਅਸੀਂ ਇਹਨੂੰ ਹਲਕਾ ਜਿਹਾ ਤੜਕਾ ਲਗਾ ਕੇ, ਜਾਂ ਦੂਜਾ ਫਿਰ ਅਸੀਂ ਇਹਨੂੰ ਤੜਕੇ ਤੋਂ ਬਿਨਾਂ। ਤੜਕੇ ਤੋਂ ਬਿਨਾਂ ਅਸੀਂ ਇਸ ਤਰ੍ਹਾਂ ਹੀ ਬਣਾਵਾਂਗੇ ਜਿਵੇਂ ਅਸੀਂ ਮਸਾਲੇ ਤਿਆਰ ਕੀਤੇ ਆ ਜੀ। ਤੇਲ ਨੂੰ ਆਪਾਂ ਗਰਮ ਕਰਕੇ ਠੰਡਾ ਕਰ ਲਵਾਂਗੇ ਤੇ ਸਾਰਾ ਕੁਝ ਆਪਾਂ ਮਿਕਸ ਕਰਕੇ ਅਚਾਰ ਨੂੰ ਬਣਾ ਲਾਂਗੇ। ਹੁਣ ਤੇਲ ਦੇ ਵਿੱਚ ਆਪਾਂ ਚਮਚੇ ਦਾ ਚੌਥਾ ਹਿੱਸਾ ਕਾਲੀ ਸਰੋਂ, ਚਮਚੇ ਦਾ ਚੌਥਾ ਹਿੱਸਾ ਜੀ ਸਾਬਤ ਸੌਂਫ ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਸਾਬਤ ਮੇਥੀ ਦਾਣਾ, ਚਮਚੇ ਦਾ ਚੌਥਾ ਹਿੱਸਾ ਹੀ ਅਸੀਂ ਹਿੰਗ ਪਾਵਾਂਗੇ। ਇਹ ਮਸਾਲੇ ਪਾਉਣ ਨਾਲ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਇਹਨਾਂ ਮਸਾਲਿਆਂ ਨੂੰ ਅਸੀਂ 1-2 ਮਿੰਟ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜਾਵੇ। ਹੁਣ ਅਸੀਂ ਇਹਦੇ ਵਿੱਚ ਇਹ ਕੱਟੇ ਹੋਏ ਕਰੌਂਦੇ ਤੇ ਹਰੀ ਮਿਰਚ ਪਾ ਦਾਂਗੇ। ਇਹ ਅਚਾਰ ਨੂੰ ਤੁਸੀਂ ਉਸੇ ਟਾਈਮ ਹੀ ਬਣਾ ਕੇ ਖਾ ਸਕਦੇ ਹੋ।
ਅਚਾਰ ਬਹੁਤ ਹੀ ਚਟਪਟਾ ਬਣ ਕੇ ਤਿਆਰ ਹੁੰਦਾ ਹੈ। 3-4 ਮਿੰਟ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਇਸ ਤਰ੍ਹਾਂ ਹੀ ਹਲਕਾ ਜਿਹਾ ਆਪਾਂ ਫਰਾਈ ਕਰਾਂਗੇ। ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਦਰਦਰੇ ਕੁੱਟੇ ਹੋਏ ਇਹ ਵਾਲੇ ਮਸਾਲੇ। ਮਸਾਲਿਆਂ ਨੂੰ ਅਸੀਂ ਇਸ ਤਰ੍ਹਾਂ ਦਾ ਦਰਦਰਾ ਜਿਹਾ ਕੁੱਟ ਕੇ ਤਿਆਰ ਕੀਤਾ ਹੈ। ਭਾਵੇਂ ਤੁਸੀਂ ਇਹਨੂੰ ਮਿਕਸੀ ਵਿੱਚ ਵੀ ਦਰਦਰਾ ਜਿਹਾ ਪੀਸ ਸਕਦੇ ਹੋ। ਇਹ ਅਚਾਰ ਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਨਹੀਂ ਜਾਂਦੇ। ਜੇ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਕਲੌਂਜੀ ਵੀ ਪਾ ਸਕਦੇ ਹੋ, ਪਰ ਇਸ ਟਾਈਮ ਤੇ ਮੇਰੇ ਕੋਲ ਨਹੀਂ ਸੀ ਤੇ ਮੈਂ ਨਹੀਂ ਪਾ ਰਹੀ। ਕਲਰ ਦੇਖੋ ਤੁਸੀਂ ਅਚਾਰ ਦਾ ਕਿੰਨਾ ਵਧੀਆ ਜੀ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਆਪਾਂ 2 ਵੱਡੇ ਚਮਚੇ ਨਮਕ, ਅੱਧਾ ਚਮਚ ਦੇਗੀ ਮਿਰਚ ਤੇ ਅੱਧਾ ਹੀ ਚਮਚ ਹਲਦੀ ਪਾਊਡਰ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ 4 ਮਿੰਟ, 4-5 ਮਿੰਟ ਬਸ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਦੇਖੋ ਜੀ, ਅਚਾਰ ਦੀ ਰੰਗਤ ਕਿੱਡੀ ਸੋਹਣੀ ਆਈ ਹੈ, ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ ਜੀ। ਲਓ ਜੀ, ਆਪਣਾ ਬਹੁਤ ਹੀ ਜਲਦੀ ਬਣਨ ਵਾਲਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨਾ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਅਸੀਂ ਫਲੇਮ ਨੂੰ ਬੰਦ ਕਰਾਂਗੇ ਤੇ ਅਚਾਰ ਨੂੰ ਬਿਲਕੁਲ ਠੰਡਾ ਕਰਕੇ ਫਿਰ ਅਸੀਂ ਇਹਦੇ ਵਿੱਚ 3-4 ਚਮਚੇ ਸਿਰਕੇ ਦੇ ਐਡ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਕ ਏਅਰ ਟਾਈਟ ਡੱਬੇ ਵਿੱਚ ਬੰਦ ਕਰਕੇ ਰੱਖਾਂਗੇ। ਹੁਣ ਇਹਨੂੰ ਅਸੀਂ ਠੰਡੇ ਹੋਣ ਵਾਸਤੇ ਰੱਖਦੇ ਹਾਂ। ਅਚਾਰ ਆਪਣਾ ਬਿਲਕੁਲ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ 3 ਚਮਚੇ ਸਿਰਕੇ ਦੇ ਪਾ ਦਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਿਰਕਾ ਪਾਉਣ ਦੇ ਨਾਲ ਅਚਾਰ ਕਾਫੀ ਦੇਰ ਤੱਕ ਚੱਲਦਾ ਹੈ ਤੇ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਸ ਅਚਾਰ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਵਿੱਚ ਭਰ ਕੇ 2-3 ਦਿਨ ਧੁੱਪ ਵਿੱਚ ਰੱਖੋ ਤੇ ਉਸ ਦੇ ਬਾਅਦ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਇਹਨੂੰ ਤੁਸੀਂ ਇਸੇ ਟਾਈਮ ਤੇ ਵੀ ਖਾ ਸਕਦੇ ਹੋ ਕਿਉਂਕਿ ਅਚਾਰ ਆਪਣਾ ਬਿਲਕੁਲ ਸੌਫਟ ਹੈ। ਮੈਂ ਤੁਹਾਨੂੰ ਦਿਖਾਣੀ ਆ ਜੀ, ਆਹ ਦੇਖੋ, ਬਿਲਕੁਲ ਇਹ ਨਰਮ ਪੈ ਗਿਆ, ਬੜੀ ਜਲਦੀ ਇਹ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਆਪਾਂ ਅਚਾਰ ਨੂੰ ਇੱਕ ਸਰਵਿੰਗ ਬਾਉਲ ਵਿੱਚ ਕੱਢਾਂਗੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਚਟਪਟਾ ਹਰੀ ਮਿਰਚ ਤੇ ਕਰੌਂਦੇ ਦਾ ਅਚਾਰ ਬਣ ਕੇ ਤਿਆਰ ਹੋਇਆ ਹੈ। ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੁਸੀਂ ਅਚਾਰ ਦਾ ਕਲਰ ਦੇਖ ਸਕਦੇ ਹੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੇ ਇਸ ਅਚਾਰ ਨੂੰ ਤੁਸੀਂ ਲੰਮੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ ਕਿਉਂਕਿ ਇਹਦੇ ਵਿੱਚ ਆਪਾਂ ਸਿਰਕਾ ਵੀ ਪਾਇਆ ਹੈ ਤੇ ਸਿਰਕਾ ਅਚਾਰ ਨੂੰ ਜਲਦੀ ਖਰਾਬ ਨਹੀਂ ਹੋਣ ਦਿੰਦਾ। ਤੇ ਤੁਸੀਂ ਜਦੋਂ ਵੀ ਰੋਟੀ ਖਾਓ ਤੇ ਇਸ ਅਚਾਰ ਨੂੰ ਜ਼ਰੂਰ ਲਓ ਤੇ ਰੋਟੀ ਖਾਣ ਦਾ ਮਜ਼ਾ ਆ ਜਾਂਦਾ ਹੈ। ਤੇ ਜੇ ਕਿਸੇ ਵੇਲੇ ਦਾਲ ਸਬਜ਼ੀ ਨਾ ਵੀ ਹੋਵੇ ਤੇ ਸਿੰਪਲ ਤੁਸੀਂ ਪਰੌਂਠੀ ਬਣਾਓ ਤੇ ਇਸ ਅਚਾਰ ਨਾਲ ਖਾਓ ਤੇ ਸਬਜ਼ੀ ਦੀ ਵੀ ਜ਼ਰੂਰਤ ਨਹੀਂ ਪੈਂਦੀ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਰੈਸਪੀ ਨਾਲ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।